ਚਲੋ ਸਾਰੇ ਕੰਮ ਹੋ ਗਏ ਆ, ਮਾਲਕ ਨੇ ਕਿਰਪਾ ਕੀਤੀ ਆ। ਹੈਂ, ਫਟਾਫਟ ਸਾਰੇ ਘਰ ਆਈ ਵੰਡ ਆਈ ਆ। ਕੁੜੇ ਪ੍ਰਭ, ਤੈਨੂੰ ਵੀ ਗੱਲ, ਤੂੰ ਬੜੀ ਚੁੱਪ ਕਰਕੇ ਬੈਠੀ ਆ।
ਹਾਂਜੀ।
ਮੈਂ ਤੇ ਦੇ ਆਈ ਆ ਸਾਰੇ ਭਾਜੀ ਭੈਣ ਵੰਡ ਆਈ ਆ।
ਤੇ ਉਹ ਕਿੱਥੇ ਗਈ ਜਿਹੜੀ ਨਾਲ ਗਈ ਸੀ ਲੱਗਣ?
ਤੇ ਉਹਨੂੰ ਮੈਂ ਮੋੜ ਦਿੱਤਾ, ਉਹ ਕਹਿੰਦੀ ਮੈਨੂੰ ਕੰਮ ਪੈ ਗਿਆ ਕੋਈ ਆਂਟੀ ਤੇ ਮੈਂ ਜਾਣਾ ਵਾ, ਮੇਰਾ ਬੰਦਾ ਖਲੋਤਾ ਲੈਣ, ਤੇ ਮੈਂ ਚੱਲ ਜਾ ਤੂੰ ਆਪਣਾ ਕੰਮ ਕਰ। ਮੈਂ ਤੇ ਬੜਾ ਨੂੰ ਜ਼ੋਰ ਲਾਇਆ ਚਾਹ ਪਾਣੀ ਪੀ ਕੇ ਚੱਲ ਜੀ, ਤੇ ਛੇਤੀ ਹੋ ਗਈ, ਕੋਈ ਕੰਮ ਹੋਣਾ ਵਾ।
ਅੱਛਾ ਅੱਛਾ, ਫੇਰ ਆ ਜੂਗੀ।
ਆ ਮੈਂ ਤੇ ਕਿਹਾ ਸੀ ਮੈਂ ਕੰਮ ਕੁਮ ਕਰਕੇ ਆਪਣਾ ਨਿਬੇੜ ਕੇ ਨਾ ਤੇ ਤੂੰ ਆ ਜੀ ਸ਼ਾਮ ਨੂੰ, ਆ ਸ਼ਾਮ ਨੂੰ ਰੋਟੀ ਪਾਣੀ ਖਾਵੀਂ, ਨਾਲ ਨਿਆਣਿਆਂ ਦਾ ਰੋਟੀ ਪਾਣੀ ਲੈ ਜੀ।
ਹਾਂ ਠੀਕ ਆ, ਆਹੋ ਲੈ ਜੂਗੀ ਆਪੇ।
ਆਹੋ, ਤੇ ਉਹ ਅਜੇ ਚਤਰੋ ਆਈ ਕਿ ਨਹੀਂ? ਅਜੇ ਸਵੇਰ ਦੀ ਉੱਡੀ ਸੀ
ਆ ਗਈ ਆ ਭੂਆ ਜੀ, ਚਤਰੋ ਆ ਵੀ ਗਈ ਆ।
ਤੇ ਗਈ ਕਿੱਥੇ ਸੀ ਕੁੜੇ?
ਆਹੋ ਦੱਸਦੀ ਆ, ਪੈਰਾਂ ਤੇ ਪਾਣੀ ਪੈਣ ਦਿੰਦੀ ਆ।
ਓਹੋ, ਨਹੀਂ ਦੱਸਿਆ ਕੁਛ ਨਹੀਂ ਵੀ ਕਿੱਥੇ ਗਈ ਆ।
ਮੈਂ ਤੇ ਬੜਾ ਪੁੱਛਿਆ, ਨਾ ਨਾ ਮੈਨੂੰ ਨੀ ਦੱਸਿਆ ਕੁਛ ਵੀ ਉਹਨੇ।
ਹਾਂ, ਪੁੱਛਿਆ ਵੀ ਨਾ ਤੁਸੀਂ? ਗੁਰਜਿੰਦਰ ਨੇ ਵੀ ਨਹੀਂ ਪੁੱਛ?
ਹਾਏ ਹਾਏ ਮੈਂ ਤੇ ਬਥੇਰਾ ਪੁੱਛਿਆ, ਤੇ ਗੁਰਜਿੰਦਰ ਨੇ ਘਰ ਨੂੰ ਪੁੱਛਣਾ ਹੀ ਉਹਨਾਂ ਨੂੰ ਕੀ ਲੋੜ ਆ।
ਹਾਂ, ਨਹੀਂ ਤੇ ਮਨਜਿੰਦਰ ਨੇ ਬੰਦੇ ਉਹਦੇ ਨੇ
ਉਹ ਤੁਹਾਨੂੰ ਪਤਾ ਹੀ ਆ ਨਾ, ਉਹ ਤੇ ਪਤਾ ਹੀ ਆ, ਲਾਈ ਲੱਗ ਹੈਗਾ ਵਾ, ਜਿੱਧਰ ਨੂੰ ਤੋਰਦੀ ਉੱਧਰ ਆਰਾਮ ਨਾਲ ਤੁਰ ਪੈਂਦਾ ਵੀ ਠੀਕ ਵਾ।
ਦੱਸ ਨਹੀਂ ਆਉਂਦਿਆਂ ਪੁੱਛਦਾ ਵੀ ਤੂੰ ਕਿੱਥੇ ਗਈ ਆ ਕਿੱਥੇ ਨਹੀਂ।
ਭੂਆ ਜੀ ਮੈਂ ਪੁੱਛਿਆ ਤੇ ਮੇਰੇ ਪੈ ਗਲ ਗਈ, ਛੱਤੀ ਛੱਤੀ ਗੱਲਾਂ ਸੁਣਾਈਆਂ ਮੈਨੂੰ।
ਹਾਂ, ਕਿਉਂ, ਕੀ ਆਂਦੀ ਸੀ ਤੈਨੂੰ?
ਤੁਹਾਨੂੰ ਕੀ ਪਤਾ, ਮੈਨੂੰ ਕਹਿੰਦੀ ਜਾਓ ਆਪਣੇ ਘਰ ਜਾਓ ਤੇ ਜਾ ਕੇ ਤੇ ਉੱਥੇ ਕੰਮ ਕਰੋ।
ਅੱਛਾ, ਘਰ ਜਾਓ, ਜਾਣੇ ਅਸੀਂ ਘਰ, ਅਸੀਂ ਆਪਣੇ ਪੁੱਤ ਦਾ ਘਰ ਵਸਾ ਕੇ ਜਾਵਾਂਗੇ, ਅਸੀਂ ਐਵੇਂ ਨਹੀਂ ਜਾਣ ਵਾਲੀਆਂ, ਪੱਕੇ ਪੈਰੀਂ ਆਈਆਂ ਵਾਂ।
ਆਹੋ ਇੱਥੋਂ ਤੱਕ ਬੋਲੀ ਆ। ਹਾਂ ਮੈਂ ਤੂੰ ਤੇ ਇਹੋ ਚਾਹੁੰਦੀ ਆ। ਹਾਂ
ਨਹੀਂ, ਮਸਾਂ ਮਸਾਂ ਹੀ ਆਪਣੇ ਪੁੱਤ ਦਾ ਵਿਆਹ ਕੀਤਾ ਹੈ, ਆਪਣੇ ਭਤੀਏ ਦਾ।
ਸਹੀ ਗੱਲ ਵਾ। ਹਾਂ ਹਾਂ
ਤੂੰ ਆਪਣੇ ਭਰਾ ਦਾ ਘਰ ਵਸਾਇਆ, ਮੈਂ ਆਪਣੇ ਭਤੀਏ ਦਾ। ਅਸੀਂ ਹੁਣ ਸਾਰੇ ਕੰਮ ਕਰਕੇ ਜਾਣੇ ਆ, ਉਹਦੇ ਚੰਗੀ ਤਰ੍ਹਾਂ ਪੈਰ ਜਮਾ ਕੇ ਜਾਣੇ, ਉਹਨੂੰ ਸਾਰਾ ਕੁਝ ਉਹਨੂੰ ਸਮਝਾ ਕੇ ਜਾਣਾ। ਐਦਾਂ ਦੀ ਝੂਠ ਹੀ ਉਹ।
ਭੂਆ ਜੀ ਸੋਚਿਆ ਤਾਂ ਇਹੋ ਹੀ ਆ, ਤੇ ਪਰ ਨਾ ਗੁਰਜਿੰਦਰ ਕਾਲੇ ਪੈ ਗਏ ਆ।
ਤੂੰ ਏਦਾਂ ਕਰ, ਤੂੰ ਗੁਰਜਿੰਦਰ ਨੂੰ ਕਹਿ ਕੋਈ ਬਹਾਨਾ ਭੁਨਾ ਲਾ ਕੇ ਨਾ ਕਹਿ ਵੀ ਤੈਨੂੰ ਫਲਾਣਾ ਕੰਮ ਆ ਜਾਂ ਢਿੰਗੜਾ ਕੰਮ, ਤੂੰ ਕਰ ਕੁਰਿਆ ਦੋ ਚਾਰ ਦਿਨ ਤੇ ਮੈਂ ਰਹਿਨੀ ਆ, ਮੈਨੂੰ ਭੂਆ ਜੀ ਨਹੀਂ ਜਾਣ ਦੇਣ ਡਏ।
ਹਾਂਜੀ
ਕੋਈ ਗੱਲ ਨਹੀਂ, ਮੰਨ ਜੂਗਾ, ਨਾ ਹੋ ਤੇ ਮੈਂ ਕਹਿ ਦੂੰਗੀ, ਐਡੀ ਵੀ ਨਹੀਂ ਗੱਲ।
ਚਲੋ ਠੀਕ ਆ ਵੇਖ ਲੈ। ਓਦਾਂ ਤਾਂ ਮੈਂ ਕਿਹਾ ਵਾ ਵੀ ਚੱਲ ਦੋ ਚਾਰ ਦਿਨ ਤੁਸੀਂ ਰਹਿ ਪੋ ਤੇ ਮੁੜ ਕੇ ਵੇਖ ਲਾਂਗੇ ਵੀ ਥੋੜੇ ਪੈਰ ਲੱਗ ਜਾਣ ਉਹਦੇ।
ਨਹੀਂ, ਹਾਂ,
ਤੁਸੀਂ ਵੀ ਚਲੋ ਕੋਈ ਗੱਲ ਨਹੀਂ ਆ।
ਨਹੀਂ ਨਹੀਂ ਕੋਈ ਨਹੀਂ, ਤੂੰ ਇੱਕ ਵਾਰੀ ਕਹਿ ਕੇ ਵੇਖ, ਜੇ ਨਾ ਨਾ ਮੰਨਿਆ ਤੂੰ ਮੈਨੂੰ ਦੱਸ, ਮੈਂ ਕਹਿ ਦੂੰਗੀ ਉਹਨੂੰ।
ਠੀਕ ਆ ਠੀਕ।
ਐਡੀ ਵੀ ਗੰਨੀ ਗੱਲ ਵੀ ਨਾ ਮੰਨੂਗਾ ਨਾ, ਮੇਰੀ ਮਾਣ ਇੱਜ਼ਤ ਰੱਖਦਾ ਬੜਾ, ਉਹ ਮੈਨੂੰ ਕਹੂਗਾ ਭੂਆ ਜੀ ਕੋਈ ਗੱਲ ਨਹੀਂ ਤੁਸੀਂ ਰੱਖ ਲਓ, ਕਿਉਂਕਿ ਮੈਂ ਵੀ ਹੁਣ ਇੱਥੇ ਆ ਤੇ ਤੂੰ ਵੀ ਰਹਿ ਅੜੀਏ, ਦੋਵੇਂ ਜਣੀਆਂ ਰਵਾਂਗੇ, ਅਜੇ ਚੌਂਕੇ ਚੜਾਉਣਾ ਹੀ ਵਹੁਟੀ ਨੂੰ, ਸਾਰੇ ਕੰਮ ਇਹ ਕਰਨੇ ਆ, ਤੇ ਉਹਦੇ ਲਾਗੇ ਰਵਾਂਗੇ ਤਾਂ ਜੀਜੂ ਵੀ ਤੇ ਨਹੀਂ, ਨਾਲੇ ਉਹਦਾ ਜੀਜੂ ਤੇ ਲਾਉਣਾ ਵਾ।
ਨਹੀਂ ਉਹ ਤੇ ਗੱਲ ਹੈਗੀ ਆ। ਹਾਂ ਆਹੋ ਸਹੀ ਗੱਲ ਆ। ਕਈ ਕਈ ਕੰਮ ਕਰਨ ਵਾਲੇ ਆ ਜੀ ਦੇ ਤੇ ਭੂਆ ਜੀ ਚੱਲ ਆ ਹੀ ਲੈਣਾ ਵਾ, ਭੋਲਾ ਵਾ ਵੀ, ਦੋਵੇਂ ਭਰਾ ਹੀ ਇਦਾਂ ਦੇ ਆ।
ਸਨੀ ਤੇ ਵਿਚਾਰਾ, ਹਾਂ ਸਨੀ ਤੇ ਵਿਚਾਰਾ ਸਾਡਾ ਬਹੁਤਾ ਭੋਲਾ ਵਾ ਤੇ ਸਿੱਧਾ ਵਾ, ਉਹਨੂੰ ਤੇ ਵਿਚਾਰੇ ਨੂੰ ਕੁਛ ਆ। ਦੋਵੇਂ ਭਰਾ, ਵੱਡੇ ਨੂੰ ਕਿਹੜਾ ਖੂਨ ਦਿੰਦੀ ਆ ਤੇ ਕਿਹੜਾ ਉਹਨੂੰ ਉਹਦੇ ਪੈਰ ਲੱਗਣ ਦਿੰਦੀ ਆ।
ਹਾਂ ਤੇ ਪਰ ਇਹ ਪੈਰਾਂ ਤੇ ਪਾਣੀ ਨੀ ਜੇ ਪੈਣ ਦੇਣ ਦੀ, ਮੈਨੂੰ ਨੀ ਸਮਝ ਆਉਂਦੀ ਵੀ ਕਿੱਥੋਂ ਆਈ ਆ।
ਮੈਂ ਤੇ ਮੈਂ ਤੇ ਇਹੋ ਜਿਹੀ ਝੂਠ ਨੂੰ ਵਿਆਹ ਕੇ ਨਹੀਂ ਲਿਆਉਣਾ।
ਵੇਖਾਂ ਬਹਿ ਗਈਆਂ ਵਤਰੋ ਤੇ ਚਤਰੋ, ਹੈ ਕਿੱਦਾਂ ਗੱਲਾਂ ਦੀ ਲੜੀ ਨੂੰ ਟੁੱਟਣ ਦਿੰਦੀਆਂ। ਗੱਲਾਂ ਕਾਹਦੀਆਂ ਕਰਨੀਆਂ ਵਾ, ਮੇਰੀਆਂ ਚੁਗਲੀਆਂ ਕਰਨੀਆਂ ਹੋਣੀਆਂ ਵਾ। ਇਹਨਾਂ ਨੂੰ ਕੰਮ ਵੀ ਹੋਰ ਕਿਹੜਾ ਵਾ। ਵਿਛਾ ਕੇ ਲੱਤਾਂ ਤੇ ਬਹਿ ਗਈਆਂ ਦੋਵੇਂ ਇੱਥੇ ਆਣ ਕੇ ਵੀ ਹੁਣ ਇੱਥੋਂ ਨਿਕਲਣਾ ਹੀ ਨਹੀਂਗਾ। ਮੇਰੇ ਵਾਸਤੇ ਤੇ ਬੜੀ ਤੰਗੀ ਹੋ ਗਈ ਆ। ਹੁਣ ਕਰਾਂ ਤੇ ਕਰਾਂ ਕੀ? ਇਹਨਾਂ ਦੋਵਾਂ ਨੂੰ ਪਹਿਲਾਂ ਕੱਢਾਂ ਇੱਥੋਂ, ਤੇ ਫੇਰ ਉਹ ਨਵੀਂ ਵੱਲ ਵੇਖੂੰਗੀ ਵੀ ਉਹਦਾ ਕੀ ਕਰਨਾ ਵਾ। ਅਜੇ ਤੇ ਉਹਦੇ ਪੈਰਾਂ ਦੀ ਮਿੱਟੀ ਚੁੱਕਣੀ ਮੈਂ ਕਿਸੇ ਤਰ੍ਹਾਂ, ਜਿੰਨਾ ਚਿਰ ਉਹ ਨਾ ਚੁੱਕੀ ਉਹਨਾਂ ਚਿਰ ਘਰੋਂ ਇਹ ਨਹੀਂ ਨਿਕਲਣੀ। ਉਧਰ ਬਾਬੇ ਢੀਕਦੇ ਹੋਣੇ ਆ, ਬਾਬਾ ਤੀਰ ਤੁੱਕਾ ਤੇ ਵੇਂਦਾ ਹੋਣਾ ਵਾ ਵੀ ਅਜੇ ਤੱਕ ਲੈ ਕੇ ਨਹੀਂ ਆਈ ਪੈਰਾਂ ਦੀ ਮਿੱਟੀ। ਕੋਈ ਨਹੀਂ, ਇਹਦਾ ਵੀ ਇੰਤਜ਼ਾਮ ਮੈਨੂੰ ਛੇਤੀ ਕਰਨਾ ਪੈਣਾ ਵਾ। ਪਹਿਲਾਂ ਇਹਨਾਂ ਨੂੰ ਤੇ ਕਿਸੇ ਪਾਸੇ ਲਾਵਾਂ ਬਲਾਵਾਂ ਨੂੰ। ਬੈਠੀਆਂ ਵੇ ਕਿੱਦਾਂ ਸੱਜ ਕੇ, ਕੰਮ ਤੇ ਕੋਈ ਆਉਂਦਾ ਨਹੀਂ ਇਹਨਾਂ ਨੂੰ, ਨਾ ਕੋਈ ਕੰਮ ਕਰਦੀਆਂ ਵਾ, ਵਿਹਲੀਆਂ ਗੱਲਾਂ ਕਰੀ ਜਾਂਦੀਆਂ, ਖਾਈ ਜਾਂਦੀਆਂ, ਗੱਲਾਂ ਕਰੀ ਜਾਂਦੀਆਂ, ਖਾਈ ਜਾਂਦੀਆਂ। ਸੱਚੀ ਗੱਲ ਆ, ਮੇਰਾ ਤੇ ਜੀ ਕਰਦਾ ਦੋਵਾਂ ਨੂੰ ਫੜ ਕੇ ਨਾ ਮਾਰ ਮਾਰ ਘਰੋਂ ਬਾਹਰ ਕੱਢਾਂ। ਚੱਲ ਸੁਣਾ ਭਲਾ ਕੀ ਐ,
ਇਹ ਤੇ ਮੈਂ ਆਪਣੇ ਅੰਤਰਾ ਕਦੇ ਦਰਾਣੀ ਦੀ ਭੈਣ ਹੀ ਹੂੰ ਮੇਰੀ, ਐਡੀ ਵਧੀਆ ਕਿਤੇ, ਇੰਨੀ ਸੁਲੱਖਣੀ ਤੇ ਇੰਨੀ ਕਿਤੇ ਖਾਨਦਾਨੀ ਕੁੜੀ।
ਹਾਏ।
ਮੈਂ ਸੋਚਿਆ ਸੀ ਉਦੋਂ ਵੀ ਵੀ ਮੈਂ ਮਨਜਿੰਦਰ ਦਾ ਰਿਸ਼ਤਾ ਉਹਨੂੰ ਹੀ ਕਰਾਉਣਾ।
ਹੂੰ, ਅੱਛਾ।
ਉਹ ਤੇ ਮੈਨੂੰ ਜਦੋਂ ਪਤਾ ਲੱਗ ਗਿਆ ਵੀ ਇਹਦਾ ਰਿਸ਼ਤਾ ਹੋ ਗਿਆ ਵਾ ਤੇ ਅੰਤਰੀ ਆ ਗਈ ਆ ਜੂਠ।
ਹੂੰ। ਗੱਲ ਤੇ ਕਰਮਾਂ ਦੀ ਆ, ਸੰਜੋਗਾਂ ਦੀ ਆ, ਜਿੱਥੇ ਲਿਖੇ ਆ।
ਹਾਂ, ਸੰਜੋਗਾਂ ਦੀ ਗੱਲ ਨਾ ਹੋਣਗੇ ਸੰਜੋਗ ਉੱਧਰ।
ਹਾਂ, ਉੱਥੇ ਹੀ ਹੋ ਗਿਆ ਬਸ।
ਤੇ ਹੁਣ ਇਹ ਤੇ ਬੀਬੀ ਬੜੀ ਕੁੜੀ, ਜੇ ਇਹਨੂੰ ਵੀ ਨਾ ਟਿਕਣ ਦੇਵੇ ਤੇ ਬਹੁਤ ਮਾੜੀ ਗੱਲ ਆ।
ਇਹਨੇ ਨੀ ਟਿਕਣ ਦੇਣਾ, ਜੇ ਬੀਬੀ ਨਾ ਹੁੰਦੀ ਫਿਰ ਤਾਂ ਭਾਵੇਂ ਟਿਕ ਹੀ ਜਾਂਦੀ, ਉਹ ਬੀਬੀ ਨੇ ਨੀ ਟਿਕਣ ਦੇਣੀ ਇਹਨੇ। ਚੱਲ ਭੂਆ ਕੀ ਕਰਨਾ ਹੁਣ।
ਕੋਈ ਗੱਲ ਨਹੀਂ, ਕੋਈ ਨਹੀਂ, ਅਸੀਂ ਸੋਚਦੇ ਹਾਂ ਕੁਛ।
ਆਹ ਚਲੋ ਨਹੀਂ ਅਜੇ ਤੇ ਰੁਕਾਂਗੇ।
ਅਸੀਂ ਵੀ ਨਹੀਂ ਜਾਣਾ ਅਜੇ, ਅਸੀਂ ਹੁਣ ਕਰਕੇ ਕੋਈ ਪਾਸੇ ਕਿਸੇ ਲਾ ਕੇ ਫੇਰ ਹੀ ਆਪਾਂ ਜਾਵਾਂਗੇ।
ਹਾਂ ਚੱਲ ਆ ਜਾਓ ਫਿਰ ਘੁੱਟ ਚਾਹ ਪਾਣੀ ਪੀਏ।
ਕੋਈ ਗੱਲ ਨਹੀਂ। ਆ ਚੱਲ ਤੂੰ ਬਣਾ ਚਾਹ ਤੇ ਪੀ ਲੈਨੇ ਆ ਘੁੱਟ।
ਆ ਆ ਜਾਓ।
ਚਾਹ ਤਾਂ ਉਦਾਂ ਬਥੇਰੀ ਪੀਤੀ ਆ, ਪਰ ਚੱਲ ਕੋਈ ਵਧੀਆ ਜੀ ਚਾਹ ਬਣਾ ਹੁਣ ਤੂੰ।
ਚੱਲ ਕੋਈ ਨੀ ਆ ਜਾਓ ਹੁਣ। ਆ
ਮੇਰੇ ਮੁੰਡੇ ਨੂੰ ਏਦਾਂ ਕੁਛ ਕਿਹਾ ਹੈ।
ਸੁਣਾ ਤੇ ਸਹੀ ਗੱਲਾਂ ਕੀ ਕਰਦੀਆਂ ਵਾ ਇਹ
ਸ਼ਾਬਾਸ਼ ਏ ਕੁੜੇ, ਤੂੰ ਕੀ ਬੂਹੇ ਨਾਲ ਲੱਗੀ ਆ? ਕੀ ਸੁਣ ਡਈ ਹਾਂ?
ਬੂਹੇ ਨਾ। ਹਾਏ ਹਾਏ, ਤੁਹਾਨੂੰ ਤੇ ਬਸ ਚੌਵੀ ਘੰਟੇ ਸ਼ੱਕ ਹੀ ਪਿਆ ਰਹਿੰਦਾ ਵਾ।
ਸ਼ੱਕ ਤੇ ਸੱਚਾ ਵਾ, ਸ਼ੱਕ ਕਿਹੜਾ ਝੂਠਾ ਵਾ? ਮੇਰੀ ਗੱਲ ਸੁਣ, ਗਈ ਕਿੱਥੇ ਆ ਸਵੇਰ ਦੀ ਕੁੜੇ?
ਕਿਉਂ?
ਨਹੀਂ ਗਈ ਕਿੱਥੇ ਮੈਨੂੰ ਦੱਸ ਤੇ ਸਹੀ। ਤੈਨੂੰ ਅਹ, ਪੁੱਛਣ ਗਿੱਛਣ ਵਾਲਾ ਕੋਈ ਨਹੀਂਗਾ? ਨਾ ਤੈਨੂੰ ਕਦੇ ਕਿਸੇ ਘਰ ਦਾ ਡਰ, ਨਾ ਤੇ ਕਦੇ ਬਾਹਰ ਦਿਆਂ ਦਾ ਡਰ। ਮੈਂ ਸਾਰੇ ਲੱਡੂ ਵੰਡ ਕੇ ਆ ਗਈ ਆ ਉਹਦੇ ਨਾਲ ਵਿਚਾਰੀ ਨਾਲ ਕੁੜੀ ਨੂੰ ਲੈ ਕੇ, ਤੇ ਤੂੰ ਤੇਰਾ ਕੋਈ ਅਤਾ ਪਤਾ ਹੀ ਨਹੀਂ ਤੂੰ ਕਿੱਥੇ ਆ ਤੇ ਕਿੱਥੇ ਨਹੀਂ।
ਨਾ ਭੂਆ ਜੀ, ਨਾ ਮੈਂ ਪੁੱਛਿਆ ਤੇ ਮੈਨੂੰ ਛੱਤੀ ਛੱਤੀ ਗੱਲਾਂ ਸੁਣਾਈਆਂ ਵਾ। ਆ ਪੁੱਛਿਓ ਜਰਾ।
ਨਾ ਤੇ ਭੈਣ ਜੀ ਫਿਰ ਤੂੰ ਹੀ ਪੰਪ ਮਾਰਿਆ ਹੋਣਾ ਭੂਆ ਨੂੰ ਹਨਾ, ਤਾਂ ਹੀ ਮੈਨੂੰ
ਨਹੀਂ, ਉਹਨੇ ਵਿਚਾਰੀ
ਨਾ ਮੈਨੂੰ ਕੀ ਲੋੜ ਵਾ?
ਪੁੱਛਣ ਡੈ ਪਏ ਆ।
ਨੇ ਮੈਨੂੰ ਪੰਪ ਕੀ ਮਾਰਨਾ ਵਾ? ਉਹਨੇ ਵਿਚਾਰੀ ਨੇ ਤੇਰੇ ਬਾਰੇ ਕੁਛ ਨਹੀਂ ਕਿਹਾ ਮੈਨੂੰ। ਮੈਨੂੰ ਨਹੀਂ ਪਤਾ ਤੇਰਾ ਤੇਰਾ ਕੀ ਸੁਭਾਅ ਵਾ।
ਅੱਛਾ
ਉਹ ਤੈਨੂੰ ਇਹ ਨਹੀਂ ਪਤਾ ਵੀ ਭੂਆ ਵਿਚਾਰੀ ਸਵੇਰ ਦੀ ਖਪਣ ਡਈ ਆ ਜਾ ਕੇ, ਹੈ ਉਹ ਕੁੜੀ ਨੂੰ ਨਾਲ ਖੜਿਆ।
ਨਹੀਂ ਤੇ
ਤੈਨੂੰ ਇਹ ਕੰਮ ਤੈਨੂੰ ਕਰਨਾ ਚਾਹੀਦਾ ਸੀਗਾ ਜਿਹੜਾ ਭੂਆ ਕਰਨ ਡਈ ਆ। ਜਿਹਨੂੰ ਚਾਹ ਉਹਨੇ ਹੀ ਕਰਨਾ ਵਾ, ਤੈਨੂੰ ਕੋਈ ਚਾਹ ਨਹੀਂ ਕੁਛ ਨਹੀਂ, ਤੈਨੇ ਕਿੱਥੋਂ ਕਰਨਾ?
ਨਹੀਂ ਨਾ, ਖੁਸ਼ੀ ਤੇ ਤੁਹਾਨੂੰ ਹੁੰਦੀ ਆ ਕੰਮ ਕਰ ਕਰਕੇ।
ਤੂੰ ਤੇ ਨਹੀਂ ਤੇ ਤੂੰ ਤੇ ਤੂੰ ਤਾਂ ਸਵੇਰ ਦੀ ਨਿਕਲੀ ਨਹੀਂ, ਤੂੰ ਤਾਂ ਸਵੇਰ ਦੀ ਨਿਕਲੀ ਆ। ਤੇਰਾ ਕੁਛ ਪਤਾ ਹੈ ਸਾਨੂੰ ਤੂੰ ਕਿੱਥੇ ਗਈ ਆ? ਕਿਸੇ ਨੂੰ ਦੱਸ ਕੇ ਗਈ ਆ?
ਨਾ ਕਮ ਸੇ ਕਮ ਦੱਸ ਹੀ ਦੇ ਗਈ ਕਿੱਥੇ ਸੀ, ਇਹ ਕਿਉਂ ਨੀ ਦੱਸਦੀ?
ਜਦੋਂ ਤੁਹਾਨੂੰ ਦੱਸਿਆ ਨਹੀਂ ਮੈਂ ਵੀ ਮੇਰਾ ਵੀ ਕੋਈ ਆਂਢ ਗੁਆਂਢ ਹੈਗਾ ਵਾ, ਮੇਰੀ ਵੀ ਕੋਈ ਸਹੇਲੀ ਭੈਣ
ਆਹਾ ਹਾ ਹਾ ਹਾ
ਨਾ
ਹੈਗੀ ਆ,
ਹਾ ਹਾ।
ਭੂਆ ਜੀ ਤੁਹਾਨੂੰ ਦੱਸਿਆ ਕਿਸੇ ਨੇ ਵੀ ਆਈ ਸੀ ਭਾਬੀ?
ਆਹੋ, ਆਂਢ ਗੁਆਂਢ ਮੈਂ ਤਾਂ ਸਾਰੇ ਭਗਤਾ ਆਈ ਆ, ਤੇਰਾ ਹਰ ਕਿਹੜਾ ਆਂਢ ਗੁਆਂਢ ਵੱਖਰਾ ਹੀ ਆ ਗਿਆ ਉੱਤੋਂ।
ਮੇਰੇ ਵੀ ਹੈਗੇ ਭੈਣ ਭਰਾ। ਆਹੋ,
ਅੱਛਾ, ਕੋਈ ਨਹੀਂ ਲੱਗ ਜੂ, ਉਹ ਕੋਈ ਨਹੀਂ ਲੱਗ ਜੂ ਪਤਾ ਕਿੱਥੋਂ ਆਈ ਆ ਕਿੱਥੋਂ ਨਹੀਂ ਆਈ।
ਉਹ ਪਿੰਡ ਤੋਂ ਬਾਹਰ ਹੀ ਹੋਣੇ ਆ। ਚਲ ਆ ਜਾਓ ਭੂਆ ਜੀ ਚਾਹ ਪੀਏ, ਇੰਨੇ ਨੀ ਦੱਸਣਾ।
ਚੱਲ ਬਣਾ ਪ੍ਰਭਜੋਤ ਤੂੰ ਚਾਹ।
ਚੜੇਲਾਂ ਨਾ ਹੋਣ ਤੇ ਕਿਸੇ ਥਾਂ ਦੀਆਂ, ਕਿੱਦਾਂ ਮੇਰੇ ਦਿਵਾਲੇ ਹੋਈਆਂ ਆਣ ਕੇ ਬਿੱਜਾਂ ਵਾਂਗੂ। ਹੈ ਤੂੰ ਗਈ ਕਿੱਥੇ ਸੀ, ਤੂੰ ਗਈ ਕਿੱਥੇ ਸੀ, ਨਹੀਂ ਦੱਸਦੀ ਕਿੱਥੇ ਗਈ ਸੀ। ਹੈ ਤੁਸੀਂ ਪੁੱਛ ਲੋਗੇ ਮੈਨੂੰ ਏਦਾਂ ਕਰ ਕਰਕੇ? ਇਹਨਾਂ ਦੋਵਾਂ ਨੂੰ ਤਾਂ ਘਰੋਂ ਬਾਹਰ ਕੱਢਣਾ ਹੀ ਪੈਣਾ ਵਾ। ਜਿੰਨਾ ਚਿਰ ਦੋਵੇਂ ਨਾ ਨਾ ਕੱਢੀਆਂ, ਓਨਾ ਚਿਰ ਮੇਰਾ ਪਲਾਨ ਨਹੀਂ ਕਾਮਯਾਬ ਹੋਣਾ। ਚੱਲ ਜੀਵਨ ਜੋਤ, ਦਿਮਾਗ ਦੜਾ ਆਪਣਾ ਤੇ ਸੋਚ ਕੁਛ ਨਾ ਕੁਛ ਇਹਨਾਂ ਨੂੰ ਕੱਢਣ ਬਾਰੇ। ਇਹ ਤਾਂ ਆ ਜਾਂਦੀਆਂ ਦਿਵਾਲੇ ਹੋ ਜਾਂਦੀਆਂ ਮੇਰੇ, ਇਹ ਤੇ ਕਾਬੂ ਆਉਣੀ ਨੀਗੀ। ਏਦਾਂ ਕਰਦੀ ਆ, ਆ ਬੈਠਾ ਵਿਹਲਾ ਰੋਟੀਆਂ ਤੋੜੀ ਜਾਂਦਾ ਉਦਣ ਦਾ ਹੈ। ਇੰਨਾ ਨਹੀਂ ਵੀ ਆਪਣੇ ਪਿੰਡ ਜਾ ਕੇ ਵੇਖਾਂ ਆਪਣੀ ਫਸਲਵਾੜੀ, ਨਾ ਮਤਲਬ ਹੀ ਕੋਈ ਨਹੀਂਗਾ। ਜਿੱਦਾਂ ਉਹ ਕਹੀ ਜਾਂਦੀ ਉਦਾਂ ਹੀ ਮਗਰ ਲੱਗਾ। ਉਦਾਂ ਮੈਨੂੰ ਕਹਿੰਦੇ ਤੂੰ ਸਾਡਾ ਭਰਾ ਮਗਰ ਲਾ ਲਿਆ ਨਾ, ਤੁਸੀਂ ਨਹੀਂ ਮਗਰ ਲਾਏ? ਇਹਨੂੰ ਜਾ ਕੇ ਪੁੱਛਦੀ ਆ ਨਾ ਕਿ ਤੇਰਾ ਮਗਰ ਕੁਛ ਨਹੀਂ ਹੈਗਾ। ਚੱਲ ਹਾਂ ਜਰਾ ਕੁ।
ਬੱਲੇ ਬੱਲੇ, ਆ ਪਾਣੀ ਨੇ ਲੋਕਾਂ ਦਾ ਬੁਰਾ ਹੀ ਹਾਲ ਕਰਤਾ ਵਾ।
ਭਾਜੀ ਬੈਠੇ ਜੇ?
ਹਾਂਜੀ ਭਾਬੀ ਜੀ। ਹਾਂਜੀ ਹਾਂਜੀ।
ਅੱਛਾ ਅੱਛਾ। ਤੇ ਉਹ ਕੁਛ ਨਹੀਂ, ਮੈਨੂੰ ਵੀ ਬਥੇਰੇ ਕੰਮ ਕਾਰ ਵਾ ਕੇ ਮੈਂ ਵੀ ਕਰਨੇ ਹੁੰਦੇ ਆ ਨਿੱਕੇ ਮੋਟੇ।
ਤੁਸੀਂ ਕਿੱਥੇ ਗਏ ਇਸ ਵਾਰ? ਦਾ ਦਿਖ ਨਹੀਂ ਡਏ। ਨਾ ਭੂਆ ਜੀ ਘਰ, ਨਾ ਤੁਸੀਂ ਘਰ, ਘਰ ਤੇ ਸਾਰਾ ਖਾਲੀ ਖਾਲੀ ਲੱਗਣ ਡਿਆ ਸੀ।
ਚੱਲ ਕੋਈ ਨਹੀਂ, ਆ ਗਏ ਆ ਸਾਰੇ ਹੁਣ। ਤੇ ਮੈਂ ਪੁੱਛਣਾ ਸੀ ਵੀ ਐਰਕੀ ਪੈਲੀ ਠੇਕੇ ਦੇਤੀ ਸੁੱਖ ਨਾ?
ਹਾਂਜੀ। ਨਹੀਂ ਨਹੀਂ, ਠੇਕੇ ਤੇ ਗਿਆ ਵਾਂ, ਆਪ ਹੀ ਬੀਜੀ ਆ।
ਅੱਛਾ।
ਹਾਂਜੀ।
ਤੇ ਮੀਂਹ ਮੂੰਹ ਬੜੇ ਪੈਣ ਡੇ ਆ, ਪਾਣੀ ਪੂਣੀ ਵੇਖਣਾ ਪੈਂਦਾ ਜਾ ਕੇ, ਤੇ ਤੁਹਾਨੂੰ ਤੇ ਏਦਾਂ ਜਿਹਦਾ ਕੋਈ ਫਿਕਰ ਹੀ ਨਹੀਂ ਹੁੰਦਾ।
ਭਾਬੀ ਜੀ, ਮੈਂ ਤੇ ਪ੍ਰਭ ਨੂੰ ਕਹਿਣ ਡਿਆ ਸੀ ਵੀ ਚੱਲ ਘਰ ਫੇਰਾ ਮਾਰ ਆਈਏ, ਇਹ ਹਿੱਲਣ ਨਹੀਂ ਡਈ ਏ।
ਇੰਨੇ ਕਿੱਥੋਂ ਹਿੱਲਣਾ ਵਾ, ਭੂਆ ਭਤੀਜੀ ਦੀ ਸੀਟੀ ਰਲੀ ਆ। ਮੈਂ ਤਾਂ ਕਹਿੰਨੀ ਚੰਗੀ ਆ ਤੁਹਾਡੀ ਮਾਂ, ਜਿਹੜੀ ਵਿਚਾਰੀ ਬੁੱਢੀ ਹੋਈ ਆ, ਹੈ ਕਿੱਦਾਂ ਬਿਮਾਰ ਰਹਿੰਦੀ ਆ ਤੇ ਕਿੱਦਾਂ ਖਾਂਦੀ ਪਕਾਉਂਦੀ ਹੋਊਗੀ ਵਿਚਾਰੀ ਆਪੇ। ਉਹ ਨੀ ਤੁਹਾਨੂੰ ਕੁਛ ਵੀ ਕਹਿੰਦੀ।
ਉਹ ਨਹੀਂ ਭਾਬੀ ਜੀ, ਭੈਣ ਨੂੰ ਛੱਡ ਕੇ ਆਏ ਸੀ ਲਾਗੇ ਮੈਂ ਤੇ, ਮੈਨੂੰ ਪਤਾ ਬਿਮਾਰ ਰਹਿੰਦੀ ਆ, ਭੈਣ ਨੂੰ ਕਰ ਦਿੱਤਾ ਸੀ ਫੋਨ, ਉਹ ਉੱਥੇ ਆਈ ਲੱਗ ਗਿਆ ਉਹਦਾ। ਚਲੋ ਉਦਾਂ ਜਾਣਾ ਹੀ ਘਰ ਵੀ ਆ, ਪਿੱਛੇ ਦਾ ਫਿਕਰ ਆ ਮੈਨੂੰ ਵੀ ਬੜਾ।
ਅੱਛਾ। ਉਹ ਨਹੀਂ ਨਹੀਂ, ਮੈਂ ਗੁੱਸਾ ਨਾ ਕਰਿਓ, ਮੈਂ ਤਾਂ ਉਦਾਂ ਹੀ ਕਿਹਾ ਵਾ ਵੀ ਮੀਂਹ ਮੂੰਹ ਬੜੇ ਪੈਣ ਡੇ ਤੇ ਚੱਲ ਫਸਲਵਾੜੀ ਦਾ ਧਿਆਨ ਰੱਖਣਾ ਚਾਹੀਦਾ। ਮੈਂ ਤਾਂ ਤਾਂ ਪੁੱਛਣਾ ਹੀ, ਮੈਂ ਕਿਹਾ ਸ਼ਾਇਦ ਪੈਲੀ ਠੇਕੇ ਦਿੱਤੀ ਹਰੇ।
ਨਹੀਂ ਨਹੀਂ, ਗੱਲ ਤੇ ਤੁਹਾਡੀ ਸਿਆਣੀ ਆ, ਬੰਦੇ ਨੂੰ ਵੱਧ ਤੋਂ ਵੱਧ ਇੱਕ ਦੋ ਦਿਨ ਰਹਿਣਾ ਚਾਹੀਦਾ ਕਿਤੇ, ਆਪਣਾ ਘਰ ਹੀ ਚੰਗਾ ਹੁੰਦਾ ਵਾ।
ਉਹ ਨਹੀਂ ਨਹੀਂ ਭਾਜੀ, ਗੁੱਸਾ ਨਾ ਕਰ ਜਿਓ ਮੇਰੀ ਗੱਲ ਦਾ, ਇਹੋ ਜਿਹੀ ਨੀ ਗੀ ਗੱਲ ਕੋਈ ਵੀ। ਤੁਸੀਂ ਆਰਾਮ ਨਾਲ ਰਹੋ ਜਿੰਨੇ ਦਿਨ ਮਰਜ਼ੀ, ਤੁਹਾਡੇ ਸਹੁਰਿਆਂ ਦਾ ਘਰ ਵਾ, ਸਹੁਰਿਆਂ ਘਰ ਬੈਠੇ ਜੇ ਕਿਹੜੇ ਉੱਪਰੇ ਥਾਂ ਬੈਠੇ ਜੇ ਕਿਤੇ, ਕੋਈ ਗੱਲ ਨੀ, ਰਹੋ ਰਹੋ ਤੁਸੀਂ ਜੀ ਸਦਕੇ ਜਿੰਨਾ ਚਿਰ ਮਰਜ਼ੀ।
ਹਾਂਜੀ ਹਾਂਜੀ।
ਮੈਂ ਤੇ ਉਦਾਂ ਹੀ ਕਿਹਾ ਵਾ।
ਉਹ ਹੂੰ ਤੈਨੂੰ ਮੈਂ ਜਾਣਦਾ ਵਾਂ, ਜਿਹੜਾ ਤੂੰ ਕਿਹਾ ਨਾ ਮੈਨੂੰ, ਜਿਹੜੇ ਤੂੰ ਟੌਂਟ ਮਾਰਦੀ ਆ ਵੀ ਨਿਕਲ ਜੇ ਇੱਥੋਂ, ਕਿੱਡੀਆਂ ਰੋਟੀਆਂ ਪਕਾ ਕੇ ਖਵਾਲਣ ਡਈ ਜਾਂਦੀ, ਉਹ ਸਾਰਾ ਲੰਗਰ ਤੇ ਭੂਆ ਤੇ ਪ੍ਰਭ ਲਾਉਣ ਡਈ ਆ। ਗੱਲ ਤੇ ਉਹਦਾ ਭਾਬੀ ਦੀ ਸਿਆਣੀ ਹੈ ਨਾ, ਆਪਣਾ ਘਰ ਵੇਖਣਾ ਚਾਹੀਦਾ ਵਾ। ਕਹਿੰਦਾ ਵਾਂ ਪ੍ਰਭ ਨੂੰ ਤੇ ਹੁਣ ਤੇ ਗੱਲਾਂ ਹੋਣ ਡੈ ਪਈਆਂ ਵਾ। ਚੱਲ ਭਲੀ ਭਲੀ ਚ ਨਿਕਲਿਆ ਨਾ ਇੱਜ਼ਤ ਬਣਦੀ ਆ। ਚਲੋ ਵੇਹਨਾ ਕਿੱਥੇ ਆ।
ਕੰਮ ਹਰੇ ਕੀ ਕਰਦੀ ਸਾਰੀ ਦਿਹਾੜੀ, ਸਾਰੇ ਕੰਮ ਤੇ ਆਪੇ ਕਰਨੇ ਪੈਂਦੇ ਆ।
ਲੈ ਤੇ ਤੂੰ ਸਾਰਾ ਦਿਨ ਇਹੋ ਕੰਮ ਕਰਦੀ ਰਿਹਾ ਕਰ, ਕਦੀ ਗੰਢੇ ਚੀਰਦੇ ਤੇ ਕਦੀ ਸਬਜ਼ੀ ਬਣਾਤੀ। ਉਹਨੂੰ ਕੀ ਗੱਲ ਆ ਤੇਰੀ ਭਾਬੀ ਨੂੰ?
ਦੱਸ ਕੀ ਕਰਾਂ ਫਿਰ, ਰੋਟੀ ਨਹੀਂ ਖਾਣੀ? ਨਾ ਕਰਾਂ ਨਾ ਤੇ ਸਾਰੀ ਦਿਹਾੜੀ ਸਵੇਰ ਦੀ ਰੋਟੀ ਨਾ ਮਿਲੇ ਤੇ ਰਾਤ ਦੀ ਤੇ ਪਤਾ ਨਹੀਂ ਕਦੋਂ ਮਿਲੇ।
ਅੱਛਾ, ਇਹਨਾਂ ਦੀ ਤੈਨੂੰ ਬੜੀ ਚਿੰਤਾ ਵਾ ਤੇ ਆਪਣੇ ਪਿੱਛੇ ਦੀ ਨਹੀਂ ਚਿੰਤਾ ਤੈਨੂੰ?
ਆਏ ਹਾਏ, ਪਿੱਛੇ ਨੂੰ ਕੀ ਹੋ ਗਿਆ ਹੁਣ? ਕਿਹਾ ਤਾਂ ਹੈਗਾ ਸੀਗਾ ਉੱਥੇ ਭੈਣ ਜੀ ਨੂੰ ਵੀ ਆ ਜਾਈਂ ਘਰ, ਦੱਸ ਉਹ ਆਈ ਨਹੀਂ ਆ?
ਉਹਦਾ ਪਿੱਛੇ ਘਰ ਹੈਗਾ ਵਾ, ਉਹ ਆਈ ਉਹਨੇ ਨਹੀਂ ਘਰ ਜਾਣਾ ਆਪਣੇ। ਚੱਲ ਚੱਲ, ਤੈਨੂੰ ਮੈਂ ਕੱਲ ਵੀ ਕਿਹਾ ਸੀ ਤਿਆਰ ਹੋ, ਚੱਲੀਏ ਆਪਾਂ ਹੁਣ।
ਹਾਏ, ਹੁਣ ਕੀ ਤੁਹਾਨੂੰ ਹੋ ਗਿਆ ਵਾ? ਤੁਹਾਨੂੰ ਮੈਂ ਕੱਲ ਤੇ ਜੇ ਸਮਝਾਇਆ ਵਾ, ਗੁਰਜਿੰਦਰ ਤੁਸੀਂ ਸਾਰਾ ਮਾਹੌਲ ਇੱਥੇ ਵੇਖਣ ਡਏ ਜੇ, ਤੇ ਜੇ ਅਸੀਂ ਦੋ ਦਿਨ ਰਹਿ ਪਾਂਗੇ ਤਾਂ ਉਹਦਾ ਵਿਚਾਰ ਦਾ ਘਰ ਵਸ ਜਾਊਗਾ, ਤੇ ਜੇ ਅਸੀਂ ਵੀ ਚਲ ਗਏ ਨਾ ਤੇ ਉਹਨੇ ਉਹਦੇ ਪੈਰ ਨਹੀਂ ਲੱਗਣ ਦੇਣੇ ਇੱਥੇ।
ਉਹ ਤੂੰ ਸਾਰੀ ਉਮਰ ਬੱਝੀ ਰਹਿਣਾ ਇੱਥੇ, ਘਰ ਆਪੇ ਵਸ ਜਾਂਦੇ ਹੋਣੇ ਆ।
ਕਿਉਂ ਬੱਝੀ ਰਹਿਣਾ ਵਾ?
ਬੱਜੀ ਕਿਉਂ ਰਹਿਣਾ ਵਾ, ਸਿਰਫ ਥੋੜੇ ਦਿਨਾਂ ਦੀ ਗੱਲ ਵਾ, ਅਗਲੀ ਨੂੰ ਸਾਰੀ ਸਮਝ ਆ ਜੇ ਫਿਰ ਤੇ ਗੱਲ ਹੀ ਕੋਈ ਨਹੀਂ ਆ, ਉਹਨੇ ਵੀ ਘਰ ਵਾਲੀ ਬਣ ਜਾਣਾ ਵਾ। ਨਾਲੇ ਵਾਵਾ ਉਹਦੇ ਗੜੀ ਜਵਾਬ ਜੂਬ ਦੇਣ ਜੋਗੀ ਹੋ ਜੂਗੀ। ਅਜੇ ਨਵੀਂ ਸਮੀ ਆ ਤੇ ਕੀ ਕਰੀਏ ਦੱਸੋ। ਹਾਂ ਹੁਣ ਭੂਆ ਵੀ ਤੇ ਇੱਥੇ ਹੈ ਹੀ ਆ, ਚਾਰ ਕੁ ਦਿਨ ਰਹਿ ਲਓ, ਬਹੁਤੇ ਨਹੀਂ ਕਹਿੰਦੀ ਮੈਂ।
ਕੋਈ ਗੱਲ ਨਹੀਂ, ਕੁੜੀ ਪੜ੍ਹੀ ਲਿਖੀ ਆ, ਚੰਗੇ ਪਰਿਵਾਰ ਤੋਂ ਆਈ ਆ, ਉਹਨੇ ਸਭ ਸੰਭਾਲ ਲੈਣਾ ਵਾ।
ਚੱਲ ਏਦਾਂ ਕਰੋ ਫਿਰ, ਨਹੀਂ ਤੇ ਤੁਸੀਂ ਇੱਕ ਦੋ ਦਿਨ ਰਹਿ ਲਓ ਤੇ ਮੁੜ ਕੇ ਫਿਰ ਤੁਸੀਂ ਚੱਲ ਜਿਓ, ਤੇ ਫਿਰ ਜਾਂ ਮੈਨੂੰ ਲੈਣ ਆ ਜਾਇਓ ਬਾਅਦ ਚ, ਫਿਰ ਮੈਂ ਵੀ ਚੱਲ ਜੂੰਗੀ।
ਆ ਇੱਕ ਦੋ ਦਿਨ ਵਾਲੀ ਗੱਲ ਆ ਝੂਠੀ, ਮੈਂ ਚੱਲ ਜਾਣਾ ਫਿਰ, ਤੂੰ ਰਹਿ ਇੱਥੇ ਹੀ।
ਦੱਸ ਹੁਣੇ ਚੱਲ ਜਾਣਾ?
ਤੇ ਹੋਰ
ਆ ਹੈ ਦੋ ਕੁ ਦਿਨ ਤੇ ਠਹਿਰ ਜਾਓ, ਏਦਾਂ ਪੈਰ ਤੇ ਕਾਲੇ ਨੀ ਪਈਦਾ ਹੁੰਦਾ।
ਉਹ ਮੈਂ ਫੇਰ ਆ ਜਾਊਂਗਾ, ਮੈਨੂੰ ਜਾਣਦੇ ਅੱਜ।
ਦੱਸ ਅੱਜ ਉਹਨੇ ਚੌਂਕੇ ਚੜਾਉਣਾ, ਕਈ ਰਸਮਾਂ ਕਰਨ ਵਾਲੀਆਂ ਪਈਆਂ ਵਾ, ਤੇ ਜੇ ਮੈਂ ਚਲ ਗਈ ਨਾ ਤਾਂ ਭੂਆ ਨੇ ਵੀ ਕਾਹਲੀ ਪੈ ਜਾਣਾ ਵਾ, ਤੇ ਮੈਂ ਇਕੱਲੀ ਕੀ ਕਰਾਂ?
ਤੇ ਚੌਂਕੇ ਮੈਂ ਚੌਕੇ ਚੜਾਉਣਾ ਨੂੰ ਦੱਸ, ਤੇ ਬੁੜੀਆਂ ਦਾ ਕੰਮ ਹੁੰਦਾ ਵਾ, ਬੰਦਿਆਂ ਦਾ ਕੰਮ ਥੋੜੀ ਹੁੰਦਾ ਵਾ।
ਤੁਸੀਂ ਤੁਸੀਂ ਵੀ ਹੱਦ ਹੀ ਕਰੀ ਜਾਂਦੇ ਜੇ। ਤੁਹਾਨੂੰ ਹੋਇਆ ਕੀ ਭਲਾ ਮੈਨੂੰ ਇਹ ਦੱਸੋ, ਕਿਸੇ ਨੇ ਕੁਛ ਕਿਹਾ ਵਾ?
ਉਹ ਕੁਛ ਨਹੀਂ ਹੋਇਆ ਮੈਨੂੰ,
ਲੱਗਦਾ ਵਾ ਮੈਨੂੰ, ਲੱਗਦਾ ਵਾ ਮੈਨੂੰ ਕੋਈ ਗੱਲ ਹੋਈ ਆ, ਨਹੀਂ ਤੁਸੀਂ ਨੇ ਕਾਹਲੇ ਨਹੀਂ ਪੈਣਾ।
ਕਹਿਣਾ ਮੈਨੂੰ ਕਿਸੇ ਨੇ ਕੀ ਆ। ਚੱਲ ਫਿਰ ਲੜੀ ਨਾ, ਆ ਭਾਬੀ ਤੇਰੀ ਟੌਂਟ ਮਾਰਦੀ ਆ।
ਕੀ ਆਂਦੀ ਸੀ?
ਭਾਜੀ ਪੈਲੀ ਠੇਕੇ ਤੇ ਦਿੱਤੀ ਆ ਐਤਕੀ।
ਅੱਛਾ ਵੇਖਿਆ ਫਿਰ ਇਹੋ ਹੀ ਗੱਲ ਵਾ, ਉਹਨੂੰ ਤੇ ਅਸੀਂ ਰੜਕਣ ਡਏ ਆ ਉਦਣ ਦੇ ਹੀ ਵੀ ਇਹ ਕਿਸ ਤਰੀਕੇ ਨਾਲ ਨਿਕਲ ਜਾਣ ਤੇ ਮੈਂ ਆਪਣਾ ਕੰਮ ਸ਼ੁਰੂ ਕਰਾਂ। ਹੁਣ ਮੇਰੇ ਤੇ ਨੀ ਕੰਮ ਚੱਲਿਆ ਉਹਦਾ, ਤੇ ਹੁਣ ਤੁਹਾਡੇ ਦੁਆਲੇ ਹੋ ਗਈ ਆ। ਭਾਜੀ ਨੂੰ ਕਹੂੰਗੀ ਤਾਂ ਆਪੇ ਇੱਥੋਂ ਨਿਕਲਣਗੇ, ਨਾਲੇ ਅਸੀਂ ਉਹਦੇ ਘਰ ਬੈਠੇ ਆ। ਮੈਨੂੰ ਤੇ ਇਹ ਨੀ ਸਮਝ ਆਉਂਦੀ।
ਚੱਲ ਇੰਜ ਕਰਦਾ ਵਾਂ, ਮੈਂ ਤੇਰੇ ਤੇ ਪ੍ਰੈਸ਼ਰ ਨਹੀਂ ਪਾਉਂਦਾ, ਤੂੰ ਰਹਿ ਲਾ ਦੋ ਦਿਨ ਹੋਰ ਤੇ ਮੈਨੂੰ ਜਾਣ ਦੇ ਚੰਗਾ।
ਦੱਸ ਜੇ ਤੁਸੀਂ ਅੱਜ ਚੱਲ ਗਏ ਨਾ ਉਹਨੇ ਤਾਂ ਖੁਸ਼ ਹੋ ਜਾਣਾ ਵਾ ਵੀ ਆਹ ਚੰਗਾ ਹੋਇਆ ਮੈਂ ਉਹਨੂੰ ਗੱਲਾਂ ਲਾਈਆਂ ਵਾ, ਇਹ ਆਰਾਮ ਨਾਲ ਬੋਰੀ ਬਿਸਤਰਾ ਚੁੱਕ ਕੇ ਤਾਂ ਨਿਕਲ ਗਿਆ ਵਾ। ਅਸੀਂ ਡਰਦੇ ਇਹਦੇ ਕੋਲ? ਅਸੀਂ ਡਰਨਾ ਨਹੀਂ ਆ, ਅਸੀਂ ਪੂਰਾ ਆਪਣਾ ਪੈਰ ਧਰਾਵਾ ਰੱਖਣਾ ਵਾ। ਚੱਲ ਅੱਜ ਨਾ ਜਾਓ, ਸਵੇਰੇ ਚੱਲ ਜਿਓ, ਅੱਜ ਰੁਕ ਜਾਓ।
ਚੱਲ ਫਿਰ ਏਦਾਂ ਕਰ ਦੇਣਾ ਮੈਂ, ਤੇ ਕੱਲ ਨੂੰ ਨਾ ਡੱਕੀ ਮੈਨੂੰ ਚੰਗਾ।
ਚੱਲ ਕੋਈ ਨਹੀਂ, ਚੱਲ ਜਾਓ ਤੁਸੀਂ, ਨਾਲੇ ਮੈਂ ਤੁਹਾਡੇ ਕੱਪੜੇ ਕੁੱਪੜੇ ਪਾ ਦੂੰਗੀ, ਥੋੜੇ ਬਹੁਤੇ ਲੈ ਜਿਓ।
ਆਹ ਆਪਣਾ ਘਰ ਆਪਣਾ ਹੁੰਦਾ ਵਾ, ਇੱਥੇ ਦੋ ਦਿਨ ਰਹਿ ਗਏ ਤੇ ਮੁੜ ਕੇ ਸਾਰਾ ਸਾਲ ਆਪਣੇ ਘਰੋਂ ਖਾਣਾ ਵਾ।
ਹਾਏ ਆਪਣਾ ਹੀ ਆ, ਮੈਂ ਕੀ ਕਹਿਣ ਡਈ ਆ, ਤੁਹਾਨੂੰ ਤਾਂ ਪਤਾ ਹੀ ਆ ਸਾਰੀ ਗੱਲ ਦਾ, ਤੁਸੀਂ ਫਿਰ ਵੀ ਇਹੋ ਜਿਹੀਆਂ ਗੱਲਾਂ ਕਰਦੇ ਜੇ।
ਚੱਲ ਚੱਲ ਕਰ ਲੈ ਕੰਮ ਤੂੰ। ਆਹ।
ਵੇਖ ਲਾ ਸਾਰਾ ਕੰਮ ਧੰਦਾ ਕਰੀਦਾ ਵਾ, ਸਭ ਕੁਛ ਕਰੀਦਾ ਵਾ, ਪਰ ਇਹ ਜਿਹੜੀ ਜਨਾਨੀ ਆ ਨਾ, ਇਹ ਤੇ ਮੂੰਹ 'ਚ ਜ਼ਬਾਨ ਹੀ ਨਹੀਂ ਪਾਉਣ ਡਈ। ਪਹਿਲਾਂ ਮੇਰੇ ਪਿੱਛੇ ਹੱਥ ਧੋ ਕੇ ਪਈ, ਮੈਨੂੰ ਗੱਲਾਂ ਸੁਣਾਈਆਂ ਵਾ, ਹੁਣ ਨੇ ਗੁਰਜਿੰਦਰ ਨੂੰ ਸੁਣਾਈਆਂ ਵਾ, ਤੇ ਸੁਣਾਈਆਂ ਵੀ ਲੱਗਦਾ ਚੰਗੀਆਂ ਹੀ ਆ, ਜਿਹੜਾ ਉਹ ਇੰਨਾ ਡੇ ਜ਼ੋਰ ਪਾਉਣ ਕਿ ਮੈਂ ਨਹੀਂ ਰਹਿਣਾ। ਕੋਈ ਗੱਲ ਨਹੀਂ, ਦੱਸਣੀ ਆ ਭੂਆ ਜੀ ਨੂੰ, ਨਾਲੇ ਨਾ ਇਹਦੀ ਕਲਾਸ ਮੈਂ ਲੈਣੀ ਆ ਨਾ ਕਿ ਤੇਰੀ ਹਿੰਮਤ ਕਿੱਦਾਂ ਪਈ ਆ ਮੇਰੇ ਘਰ ਵਾਲੇ ਨੇ ਏਦਾਂ ਗੱਲ ਕਰਨ ਦੀ। ਦਫਾ ਹੋਏ ਕਿਤੇ ਇਹੋ ਜੀ ਆ, ਮੈਂ ਕੁਛ ਲੈਣੇ ਗੰਡੇ ਗੁੰਡੇ ਇਹਦੇ, ਅੱਗ ਲੱਗੇ ਜਾ ਕੇ ਟੌਰ ਨਾਲ ਬਹਿ ਕੇ ਖਾਨੀ ਆ, ਫੇਰ ਇਹ ਕੀ ਕਰ ਲੂਗੀ? ਅਜੇ ਤਾਂ ਮੈਂ ਆਪ ਸਭ ਕੁਛ ਕਰਨ ਡਈ ਆ ਤੇ ਫੇਰ ਆਹ ਹਾਲ ਵਾ। ਨਹੀਂ ਹੁਣ ਨੀ ਮੈਂ ਕੁਛ ਵੀ ਕਰਨਾ, ਹੁਣ ਮੈਂ ਏਦਾਂ ਰਹਿਣਾ ਵਾ। ਤੇ ਨਾਲੇ ਨਾ ਭੂਆ ਨੂੰ ਦੱਸਣੀ ਜਾ ਕੇ ਇਹਦੀਆਂ ਸਾਰੀਆਂ ਕਰਤੂਤਾਂ ਮੈਂ, ਇਹਦੀ ਤੇ ਪੇਸ਼ੀ ਮੈਂ ਕਰਵਾਉਣੀ ਆ ਨਾ ਜਰਾ।
ਹਾਂਜੀ ਹਾਂਜੀ ਹਾਂਜੀ, ਵਧਾਈ ਹੋਏ ਵਧਾਈ ਹੋਏ ਤੁਹਾਨੂੰ ਵੀ ਬਹੁਤੀਆਂ ਬਹੁਤੀਆਂ। ਹਾਂਜੀ ਹਾਂਜੀ, ਆਹੋ, ਉਹ ਆ ਹੀ ਗਿਆ ਫਿਰ ਪ੍ਰਾਹੁਣੇ ਦੇ ਕਰਾਤਾ ਰਿਸ਼ਤਾ। ਹਾਂਜੀ ਹਾਂਜੀ, ਉਹ ਆਹੋ, ਨਾਲੇ ਚਲੋ ਟਾਈਮ ਹੀ ਹੋਣ ਡਿਆ ਸੀ। ਹਾਂਜੀ, ਨਹੀਂ ਨਹੀਂ, ਬੜੀ ਸੋਹਣੀ ਗੱਲ ਹੋਈ ਹੈ। ਹਾਂ ਹਾਂ, ਹਾਂਜੀ ਠੀਕ ਹੈ ਠੀਕ ਹੈ, ਚਲੋ ਕੋਈ ਨਾ, ਕਿਵੇਂ ਮਿਲਦੇ ਕਰਦੇ ਪਾਲਟੀ ਪੁਲਟੀ। ਹਾਂ ਠੀਕ ਹੈ ਠੀਕ ਹੈ, ਚੰਗਾ ਭਾਜੀ, ਕੋਈ ਨਾ ਕੋਈ ਮਿਲਦੇ ਕਿਸੇ ਵੇਲੇ। ਓਕੇ ਜੀ ਓਕੇ।
ਨਾ ਕਿਹਦਾ ਨਾ ਵਧਾਈਆਂ ਵਧਾਈਆਂ ਹੋਣ ਡੀਆਂ ਆ?
ਓਏ ਉਹ ਮੁੰਡਾ ਸਰਵਣ ਸੀ, ਤੇ ਉਹ ਕਹਿਣ ਲੱਗਾ ਭਰਾ ਦਾ ਵਿਆਹ ਕਰ ਲਿਆ ਤੇ ਸਾਡੀ ਸਾਡੀ ਪਾਰਟੀ।
ਅੱਛਾ। ਆਹੋ, ਕਰ ਪਾਰਟੀ ਸਾਰਿਆਂ ਦੀ ਹੁਣ। ਕਹਿ ਆਪਣੀ ਭੂਆ ਨੂੰ ਤੇ ਆਪਣੀ ਭੈਣ ਨੂੰ ਵੀ ਕਰੋ ਪਾਰਟੀ ਹੁਣ ਸਾਰਿਆਂ ਦੀ।
ਉਹ ਮੇਰੀ ਗੱਲ ਸੁਣ ਲਾ, ਹੁਣ ਜਿੱਥੇ ਮੇਰੀ ਵਾਗ ਵੀ ਲੋਕਾਂ ਮੈਨੂੰ ਹੀ ਕਹਿਣਾ ਵਾ ਕਿ ਬਾਕੀ ਸਾਰੇ ਦੂਜੇ ਟੱਬਰ ਲੋਕੀ ਆਣ ਕੇ ਕਹਿੰਦੇ ਹੁੰਦੇ ਆ ਹੈ।
ਨਾ ਤੇ ਜਦੋਂ ਵਿਆਹ ਉਹਨਾਂ ਨੇ ਕੀਤੇ ਆ, ਘੋੜੀ ਉਹਨਾਂ ਨੇ ਚੜਾਇਆ, ਸਾਰੇ ਕੰਮ ਉਹਨਾਂ ਨੇ ਕੀਤੇ, ਤੇ ਪਾਰਟੀਆਂ ਵੀ ਉਹ ਦੇਣਗੇ। ਅਸੀਂ ਹੁਣ ਪਾਰਟੀਆਂ ਦੇਣ ਰੱਖੇ ਆ ਲੋਕਾਂ ਨੂੰ।
ਉਹ ਚੱਲ ਕੋਈ ਗੱਲ ਨਹੀਂ, ਮੈਂ ਕਿਹੜਾ ਲੈ ਕੇ ਹੋਟਲ 'ਚ ਬਹਿ ਗਿਆ, ਮੈਂ ਤਾਂ ਸਲਾਹ ਹੀ ਕਰਨ ਡਿਆ ਵਾਂ, ਉਧਰੋਂ ਤੂੰ ਆ ਗਈ ਆ।
ਇੱਕ ਗੱਲ ਮੇਰੀ ਹੋਰ ਸੁਣ ਲਓ।
ਹਾਂ।
ਆ ਜਿਹੜੀਆਂ ਦੋਵੇਂ ਬਿੱਜਾਂ ਮੈਨੂੰ ਚੰਬੜੀਆਂ ਵਾ ਨਾ, ਬਿੱਜਾਂ ਲਾਓ ਮੇਰੇ ਕੋਲੋਂ ਕਿਸ ਤਰ੍ਹਾਂ। ਨਾ ਤੇਰੀ ਭੂਆ ਜਾਣ ਦਾ ਨਾਂ ਲੈਣ ਡਈ, ਨਾ ਤੇਰੀ ਭੈਣ ਜਾਣ ਦਾ ਨਾਂ ਲੈਣ ਡਈ ਆ।
ਮੇਰੀ ਗੱਲ ਸੁਣ, ਹੁਣ ਰਿਸ਼ਤੇਦਾਰ ਆਏ ਆ, ਭੈਣ ਭਰਾ ਵਾ, ਹੁਣ ਮੈਂ ਕਿਹਦਾ ਕਿਤਨਾ ਬਿਸਤਾ ਬਾਹਰ ਚੁੱਕ ਕੇ ਸੁੱਟਦਾ।
ਆ ਜਿਹੜੀ ਭੂਆ ਵਾ ਨਾ, ਇਹਦੇ ਤੇ ਮੁੰਡੇ ਆ ਦੋਵੇਂ ਬਾਹਰ, ਇਹ ਵਿਹਲੀ ਆ, ਇਹਨੂੰ ਕੋਈ ਕੰਮ ਨਹੀਂਗਾ ਹੈ। ਇੱਕ ਤੇ ਉਹ ਵੀ ਨੀ ਇਹਦਾ ਕਿਤੇ ਵੀਜ਼ਾ ਵੂਜ਼ਾ ਲਵਾਉਂਦੇ।
ਉਹ ਮੇਰੀ ਗੱਲ ਸੁਣ ਲੈ, ਘਰ ਜਿੰਨੇ ਜੀ ਉਨੀ ਰੌਣਕ ਵਾ, ਵੇਖਾਂ ਕੋਈ ਇਧਰੋਂ ਨਿਕਲਦਾ ਕੋਈ ਇਧਰੋਂ ਨਿਕਲਦਾ।
ਬਸ ਉਹ ਭੋਲਾ ਹੀ ਰਵੀ ਸਾਰੀ ਉਮਰ ਹੈ। ਇੱਕ ਤੇ ਉਹ ਵਿਆਹ ਕੇ ਤੇ ਸਾਡੀ ਹਿੱਕ ਤੇ ਬਿਠਾਲਤੀ ਆ ਉਹ ਹੈ। ਮੈਂ ਤੇ ਸੋਚਿਆ ਸੀਗਾ ਵੀ ਚੱਲ ਇਹਦਾ ਵਿਆਹ ਕਿੱਥੋਂ ਹੋਣ ਡਿਆ ਵਾ ਤੇ ਰਾਮ ਦੇ ਨਾਲ ਸਾਰੀ ਜਾਇਦਾਦ ਦੇ ਸਾਰੇ ਘਰ ਦੇ ਮਾਲਕ ਆਪਾਂ ਵਾ, ਪਰ ਵੇਖਿਆ ਹੀ।
ਉਹ ਮੇਰੀ ਪਹਿਲੋਂ ਗੱਲ ਸੁਣ ਲੈ, ਕਿੱਡਾ ਵੱਡਾ ਵਿਹੜਾ ਵਾ, ਅੱਗੇ ਸਾਹ ਲੈ ਲੈ ਥਾਂ ਹੋਈ ਦੀ ਰਹੀ ਆ, ਹੁਣ ਇਹ ਆ ਵੀ ਨਾਲ ਚਲੇ ਉਹ ਰਲ ਜੂਗੀ ਤੇ ਚੱਲ ਮਿੰਟੋ ਮਿੰਟੀ ਤੇਰਾ ਘੰਟਾ ਕੰਮ ਹੋ ਜਾਇਆ ਕਰੂਗਾ।
ਤੁਸੀਂ ਨਾ ਮੇਰੀ ਪਰਵਾਹ ਘੱਟ ਹੀ ਕਰਿਆ ਕਰੋ ਚੰਗਾ, ਥੋੜਾ ਜਿਹਾ ਦਿਮਾਗ ਤੋਂ ਸੋਚੋ, ਦਿਮਾਗ ਤੋਂ। ਜਾਓ ਹੱਥ ਜੋੜੋ ਆਪਣੀ ਭੂਆ ਨਾਲ ਗਾੜੀ ਵੀ ਜਾਓ ਹੁਣ, ਚੱਲ ਜਾਓ ਆਪਣੇ ਘਰ, ਹੋ ਗਿਆ ਵਿਆਹ ਹੁਣ।
ਮੈਂ ਤਾਂ ਨਹੀਂ ਉਹ ਕਿਸੇ ਨੂੰ ਕੋ ਕਹਿਣਾ, ਮੈਂ ਆਪਣੇ ਗਲ ਪਾਉਣੀ ਆ ਇੰਨੀ ਗੱਲ ਕਹਿ ਕੇ, ਤੂੰ ਹੀ ਸਿਆਣੇ ਠੀਕ ਕਹਿ ਲਈ।
ਇੱਕ ਤੇ ਇਹ ਵੀ ਨਾ ਕੋਈ ਹਾਲ ਨਹੀਂ ਹੈ ਬੰਦੇ ਦਾ, ਮਗਰ ਲੱਗ ਜਾਂਦਾ ਉਸੇ ਵੇਲੇ। ਜਿੱਦਾਂ ਭੂਆ ਤੇ ਭੈਣ ਕਹੀ ਜਾਂਦੀਆਂ ਚੁੱਪ ਕਰਕੇ ਮਗਰ ਮਗਰ ਉਦਾਂ ਹੀ ਕਰੀ ਜਾਂਦਾ ਵਾ। ਇੱਕ ਉਹਨੂੰ ਚੁੱਪ ਕਰਕੇ ਅੰਦਰ ਬਿਠਾ ਲਿਆ ਵਾ ਵੀ ਤੂੰ ਉਹਨੂੰ ਕੱਢ ਬਾਹਰ ਤੇ ਉਹਨੂੰ ਕਹਿ ਭੈਣ ਕੇ ਪੁੱਠੇ ਪੁੱਠੇ ਪਾ ਹੁਣ, ਤੇ ਹੁਣ ਵਿਆਹ ਦੇ ਚਾਅ ਵਿੱਚ ਅੰਦਰ ਹੀ ਵੜਿਆ ਰਹਿਣਾ ਵਾ।
ਮੰਮੀ ਯਾਰ ਤੁਸੀਂ ਮਨ ਕਿਉਂ ਭਰੀ ਜਾਣ ਡੇ ਜੇ? ਆਉਣਾ ਵਾ, ਆਉਣਾ ਕਿਉਂ ਨਹੀਂ ਆਪਾਂ? ਚੱਲ ਹੁਣ ਤੁਸੀਂ ਚੁੱਪ ਕਰੋ ਵੀ, ਕੋਈ ਨਹੀਂ, ਗੁਸ਼ਰਨ ਆਉਂਦੇ ਆ ਤੇ ਮੈਂ ਗੱਲ ਕਰਦੀ ਆ। ਦੱਸ ਮੰਮੀ, ਤੁਹਾਡੇ ਕੋਲ ਨਹੀਂ ਆਉਣਾ ਤੇ ਮੈਂ ਕਿੱਥੇ ਜਾਣਾ ਹੋਰ? ਫੋਨ ਤੇ ਕਰਨਾ ਹੀ, ਤੁਹਾਨੂੰ ਪਤਾ ਵੀ ਇੱਦਾਂ ਟਾਈਮ ਹੀ ਨਹੀਂ ਲੱਗਾ ਫੋਨ ਕਰਨ ਦਾ। ਹਾਂਜੀ ਹਾਂਜੀ, ਚਲੋ ਮੈਂ ਹੁਣੇ ਤੁਹਾਨੂੰ ਨਾ ਗੁਸ਼ਰਨ ਕੋਲ ਪੁੱਛ ਕੇ ਤੇ ਮੈਂ ਤੁਹਾਨੂੰ ਫੋਨ ਕਰਕੇ ਦੱਸ ਦਿੰਨੀ ਆ ਆਪਾਂ ਕਿੱਦਣ ਆਉਣਾ ਵਾ। ਤੇ ਹੁਣ ਰੋਇਓ ਨਾ। ਚਲੋ ਠੀਕ ਆ, ਚੰਗਾ ਮੰਮੀ, ਸਤਿ ਸ਼੍ਰੀ ਅਕਾਲ। ਮੰਮੀ ਤੇ ਨਾ ਝੱਟ ਹੀ ਮਨ ਛੱਡ ਦਿੰਦੇ ਆ ਆਪਣਾ।
ਦਲਜੀ ਕੀ ਗੱਲ ਹੋਈ ਆ?
ਕੁਛ ਨਹੀਂ, ਮੰਮੀ ਦਾ ਫੋਨ ਆਉਣ ਡਿਆ ਸੀ।
ਹਾਂ, ਕੀ ਕਹਿੰਦੇ?
ਮੰਮੀ ਤੁਹਾਨੂੰ ਪਤਾ ਝੱਟ ਹੀ ਆਪਣਾ ਮਨ ਭਰ ਲੈਂਦੇ ਆ। ਕਹਿੰਦੇ ਨਾ ਤੂੰ ਫੋਨ ਕੀਤਾ ਵਾ ਤੇ ਨਾ ਤੁਸੀਂ ਦੱਸਿਆ ਵਾ ਵੀ ਆਉਣਾ ਵਾ ਕਿ ਨਹੀਂ ਆਉਣਾ।
ਅੱਛਾ।
ਤੇ ਜੇ ਜਾਣੇ ਮਿਲਣ ਨੂੰ ਜੀ ਕਰਦਾ ਤਾਂ ਦੱਸਿਆ ਕਿਉਂ ਨਹੀਂ?
ਚੱਲੀਏ ਫਿਰ ਆਪਾਂ?
ਕੋਈ ਨਾ, ਮੈਂ ਕਰਦਾ ਭੂਆ ਹੁਣਾਂ ਨਾਲ ਗੱਲ, ਨਾਲੇ ਭੈਣ ਨਾਲ ਕਰ ਲਾਂ, ਤੇ ਆਪਾਂ ਚੱਲ ਜੰਨੇ ਫਿਰ ਕਿਤੇ ਨਾ।
ਚੱਲ ਫਿਰ ਤੁਸੀਂ ਨਾ ਭੂਆ ਜੀ ਉਹਨਾਂ ਨੂੰ ਪੁੱਛ ਕੇ ਤੇ ਫਿਰ ਮੈਨੂੰ ਦੱਸ ਦਿਓ।
ਕੋਈ ਨਾ, ਮੈਂ ਪੁੱਛ ਕੇ ਤੈਨੂੰ ਦੱਸਦਾ ਵਾਂ, ਠੀਕ ਆ?
ਫਿਰ ਮੈਂ ਮੰਮੀ ਨੂੰ ਫੋਨ ਕਰਕੇ ਦੱਸ ਦੂੰਗੀ।
ਕੋਈ ਨਾ, ਪਹਿਲਾਂ ਪੁੱਛ ਲਾਂ ਫਿਰ ਦੱਸੀ। ਠੀਕ ਆ।
ਚਲੋ ਠੀਕ ਆ।